Tarkhan ਤੇ jatt ਦੀ ਲੱਗੀ ਅਨੋਖੀ ਸ਼ਰਤ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿਸਕਾ ਕੰਮ ਉਸੀ ਕੋ ਸਾਜੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਨੌਜਵਾਨ ਹੱਥ ਵਿੱਚ ਹਥੌੜੀਆਂ ਲਈ ਬੈਠੇ ਨੇ। ਦਰਅਸਲ ਇੱਕ ਪਾਸੇ jattan da munda ਬੈਠਾ ਹੈ ਅਤੇ ਇੱਕ ਪਾਸੇ ਤਰਖਾਣਾਂ ਦਾ ਮੁੰਡਾ। ਇਹਨਾਂ ਵਿੱਚ ਸ਼ਰਤ ਲੱਗੀ ਹੈ ਕਿ ਲੱਕੜ ਵਿੱਚ ਮੇਖ ਸਭ ਤੋਂ ਪਹਿਲਾਂ ਕੌਣ ਠੋਕੇਗਾ। ਪਹਿਲਾਂ jattan da munda ਮੇਖ ਠੋਕਦਾ ਹੈ। ਉਹ 14 ਤੋਂ 15 ਵਾਰ ਮੇਖ ਤੇ ਹਥੌੜੀ ਮਾਰਦਾ ਹੈ ਤਾਂ ਜਾ ਕੇ ਮੇਖ ਗੱਡੀ ਜਾਂਦੀ ਏ। ਪਰ ਜਦੋਂ ਤਰਖਾਣਾਂ ਦਾ ਮੁੰਡਾ ਮੇਖ ਠੋਕਦਾ ਹੈ ਤਾਂ 5 ਵਾਰ ਹਥੌੜੀ ਮਾਰ ਕੇ ਮੇਖ ਗੱਡ ਦਿੰਦਾ ਏ। ਇਹ ਦੇਖ ਕੇ jattan da munda ਉੱਥੋਂ ਉੱਠ ਕੇ ਚਲਿਆ ਜਾਂਦਾ ਏ।
ਇਹ tarkhan ਤੇ jatt ਦੀ ਹੁਣ ਲੱਗ ਗਈ ਸ਼ਰਤ। ਇੱਕ ਪਾਸੇ tarkhan ਭਾਈ ਆ ਤੇ ਇੱਕ ਪਾਸੇ jatt ਆ, ਹਨਾ। ਉਹ ਕਹਿੰਦਾ ਵੀ ਦੇਖਦੇ ਆ ਵੀ ਕਿਹੜਾ ਮੇਖ ਜਲਦੀ ਠੋਕੂਗਾ।
ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।